ਇੱਕ ਪਾਸੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਲੋਕਾਂ ਦੀ ਸਹੂਲਤ ਦੇ ਲਈ ਕਈ ਉਪਰਾਲੇ ਕੀਤੇ ਜਾ ਰਹੇ ਨੇ, ਪਰ ਦੂਜੇ ਪਾਸੇ ਪੰਜਾਬ ਸਰਕਾਰ ਦੇ ਅਧਿਕਾਰੀਆਂ ਵੱਲੋਂ ਵਰਤੀ ਜਾ ਰਹੀ ਅਣਗਹਿਲੀ ਲੋਕਾਂ ਲਈ ਸਮੱਸਿਆ ਬਣੀ ਹੋਈ ਹੈ। ਹੁਣ ਅਸੀਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਪੂਰੀ ਖਬਰ ਦੇ ਨਾਲ ਕਿ ਆਖਿਰ ਮਾਜਰਾ ਹੈ ਕੀ। ਜੀ ਹਾਂ, ਤਸਵੀਰਾਂ ਦੇਖ ਤੁਸੀਂ ਠੀਕ ਸਮਝੇ ਹੋ ਕਿ ਮਾਮਲਾ ਹੈ ਗੰਦੇ ਪਾਣੀ ਦੀ ਠੀਕ ਨਿਕਾਸੀ ਨਾ ਹੋਣ ਦਾ। ਤਸਵੀਰਾਂ ਨੇ ਫਗਵਾੜਾ ਬੰਗਾ ਰੋਡ ਦੇ ਮੇਨ ਬਾਜ਼ਾਰ ਦੀਆਂ, ਜਿੱਥੇ ਦੇ ਦੁਕਾਨਦਾਰ ਪਿਛਲੇ ਲੰਮੇ ਸਮੇਂ ਤੋਂ ਗੰਦੇ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਨੇ ਅਤੇ ਨਗਰ ਕੌਂਸਲ ਅਧਿਕਾਰੀਆਂ ਨੂੰ ਸੂਚਿਤ ਕਰਨ ਦੇ ਬਾਵਜੂਦ ਵੀ ਕੋਈ ਕਾਰਵਾਈ ਨਾ ਕਰਨ ਨੂੰ ਲੈ ਕੇ ਸਥਾਨਕ ਦੁਕਾਨਦਾਰਾਂ ਵਿੱਚ ਕਾਫੀ ਰੋਸ ਵੇਖਣ ਨੂੰ ਮਿਲਿਆ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਗੰਦੇ ਪਾਣੀ ਦੀ ਠੀਕ ਨਿਕਾਸੀ ਨਾ ਹੋਣ ਕਾਰਨ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਤਾਂ ਬਣਿਆ ਹੀ ਹੋਇਆ ਹੈ, ਦੁਕਾਨਦਾਰੀ ਕਰਨਾ ਵੀ ਔਖਾ ਹੋ ਗਿਆ। ਪ੍ਰਦਰਸ਼ਨਕਾਰੀ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਨਗਰ ਕੌਂਸਲ ਅਧਿਕਾਰੀ ਜੇਕਰ ਇਸੇ ਤਰ੍ਹਾਂ ਕੁੰਭਕਰਨੀ ਨੀਂਦ ਸੁੱਤੇ ਰਹੇ ਤਾਂ ਆਉਣ ਵਾਲੇ ਦਿਨਾਂ ਵਿੱਚ ਪ੍ਰਦਰਸ਼ਨ ਹੋਰ ਤੇਜ਼ ਕੀਤਾ ਜਾਵੇਗਾ। ਲੋੜ ਹੈ ਸ਼ਹਿਰ ਵਾਸੀਆਂ ਦੀਆਂ ਸਮੱਸਿਆਵਾਂ ਵੱਲ ਧਿਆਨ ਦੇਣ ਦੀ।
ਹਾਂਜੀ ਵਰਿੰਦਰ ਜੀ, ਕੀ ਮਾਮਲਾ ਕੀ ਅੱਜ ਤੁਸੀਂ ਬਾਜ਼ਾਰ ਦੇ ਖੜੇ ਆ?
ਆਹ ਦੇਖੋ ਜੀ, ਨਗਰ ਨਿ- ਅਸੀਂ ਸਾਰੇ ਪ- ਦੁਕਾਨਦਾਰ ਭਰਾ ਇਕੱਠੇ ਹੋਏ ਆ ਜੀ। ਨ- ਨਗਰ ਨਿਗਮ ਦੀ ਦੀ ਕਾਰਗੁਜ਼ਾਰੀ ਦਾ ਕੰਮ ਦੇਖ ਲਓ, ਡੇਢ ਮਹੀਨਾ ਹੋ ਗਿਆ ਪਾਣੀ ਖੜੇ ਨੂੰ। ਜਾ ਜਾ ਕੇ ਕਮੇਟੀ ਘਰ ਬੁਰਾ ਹਾਲ ਹੋ ਗਿਆ, ਸ਼ਿਕਾਇਤਾਂ ਲਿਖਾ ਕੇ ਉਹ ਅੱਜ ਆਉਂਦੇ, ਕੱਲ੍ਹ ਆਉਂਦੇ, ਡੇਢ ਮਹੀਨੇ ਦੀ ਗੰਦ ਵਿੱਚ ਰਹਿ ਰਹੇ ਆ ਜੀ। ਤਿੰਨ ਚਾਰ ਬੰਦੇ ਤਾਂ ਸਾਡੇ ਬਿਮਾਰ ਹੋ ਗਏ।
ਕੋਈ ਪ੍ਰਸ਼ਾਸਨ ਦੇ ਧਿਆਨ 'ਚ ਰੱਖਿਆ ਤੁਸੀਂ?
ਨਹੀਂ ਜੀ ਨਹੀਂ, ਕੋਈ ਸੁਣਵਾਈ ਨਹੀਂ। ਬਸ ਆ ਗਏ, ਰਾਤ ਨੂੰ ਹੋ ਗਿਆ ਕੰਮ ਤੁਹਾਡਾ, ਸਵੇਰ ਨੂੰ ਹੋ ਗਿਆ। ਡੇਢ ਮਹੀਨਾ ਹੋ ਗਿਆ ਜੀ ਇਸ ਕੰਮ ਨੂੰ। ਆਹ ਦੇਖੋ, ਸੀਵਰੇਜ 'ਚ ਵੀ ਪਾਣੀ ਬਾਹਰ ਆਉਣ ਲੱਗ ਪਿਆ, ਸਾਰਾ ਗੰਦ ਸਾਰਾ ਬਾਹਰ ਆਉਂਦਾ ਜੀ।
ਗੰਦ ਆਉਂਦਾ ਸਾਰਾ।
ਕੀ ਮੰਗ ਰੱਖਦੇ ਆਪਾਂ?
ਮੰਗ ਰਿਹਾ ਸਾਡਾ ਸਫਾਈ ਦਾ ਕੰਮ ਕਰਾਇਆ ਜਾਵੇ ਜਲਦੀ ਜਲਦੀ ਜੀ।
ਕਿ ਦੋ ਮਹੀਨੇ ਤੋਂ ਪਾਣੀ ਇੱਦਾਂ ਇਕੱਠਾ, ਸੀਵਰੇਜ ਦਾ ਬਲੋਕ ਹੋਇਆ ਆ। ਸਾਨੂੰ ਅਸੀਂ ਜਦੋਂ ਵੀ ਜਾਂਦੇ ਹਾਂ ਨਾ, ਉਹ ਕਹਿੰਦੇ ਸਵੇਰੇ ਆਊਗਾ, ਸ਼ਾਮ ਨੂੰ ਆਊਗਾ, ਗੱਡੀ ਆ ਗਈ, ਰਾਤ ਨੂੰ ਲੱਗੂਗੀ, ਸਵੇਰੇ ਲੱਗੂਗੀ, ਕੋਈ ਗੱਡੀ ਨਹੀਂ ਲੱਗਦੀ। ਹੁਣ ਮੂਹਰੇ ਬਰਸਾਤ ਆ ਰਹੀ ਆ। ਹੁਣ ਦੇਖੋ, ਪਰਸੋਂ ਮੀਂਹ ਇੰਨਾ ਪਿਆ ਜਿਹੜਾ ਸਾਡੀ ਦੁਕਾਨਾਂ ਦੇ ਅੰਦਰ ਪਾਣੀ ਆ ਗਿਆ। ਅਸੀਂ ਤਾਂ ਹੁਣ ਚਾਹੁੰਦੇ ਆ ਕਿ ਸਾਰੇ ਦੁਕਾਨਦਾਰ ਚਾਬੀਆਂ ਇਕੱਠੀਆਂ ਕਰਕੇ ਇਹਨਾਂ ਨੂੰ ਦੇ ਆਈਏ, ਜਿੱਦਣ ਆਪੇ ਖੋਲੋ ਆਪੇ ਸਾਨੂੰ ਖਰਚਾ ਬਰਚਾ ਹੀ ਦੇਈ ਜਾਣ।
ਕਦੀ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਸ ਮਾਮਲੇ ਨੂੰ ਲੈ ਕੇ?
ਬਹੁਤ ਵਾਰੀ ਲਿਆਂਦਾ ਜੀ, ਜਾ ਜਾ ਕੇ ਥੱਕ ਗਏ ਅਸੀਂ ਤਾਂ। ਸਾਰੀ ਮਾਰਕੀਟ ਜਾ ਜਾ ਕੇ ਥੱਕ ਗਈ ਆ। ਅੱਜ ਆ ਗਿਆ, ਕੱਲ੍ਹ ਆ ਗਿਆ, ਸ਼ਾਮ ਨੂੰ ਹੋ ਸਵੇਰੇ, ਉਹ ਗੱਡੀ ਖਰਾਬ ਆ। ਗ- ਗੱਡੀ ਭਰ ਕੇ ਮੇਲੀਗੜ੍ਹ ਚੱਲ ਜਾਂਦੀ ਆ, ਉੱਧਰ ਚੱਲ ਜਾਂਦੀ ਆ, ਸਾਡੀ ਵਾਰੀ ਗੱਡੀ ਖਰਾਬ ਹੋ ਜਾਂਦੀ ਆ ਜੀ।
ਕੋਈ ਲਿਖਤੀ ਰੂਪ ਵੀ ਦਿੱਤੀ ਤੁਸੀਂ ਉਹਨਾਂ ਨੂੰ ਕੰਪਲੇਂਟ?
ਲਿਖਤੀ ਰੂਪ ਨਹੀਂ ਦਿੱਤੀ ਜੀ।
ਹਾਂਜੀ, ਲਿਖਤੀ ਰੂਪ ਦਓਗੇ?
ਇਹਦੀ ਕਹਿ ਕੇ ਆਏ ਆ। ਹਾਂਜੀ ਹਾਂਜੀ, ਦਵਾਂਗੇ।
ਆ ਜੀ, ਮੈਂ ਦੋ ਮਹੀਨੇ ਹੋ ਗਏ, ਅਸੀਂ ਕ- ਕਮੇਟੀ ਘਰ ਦੇ ਗੇੜੇ ਗਾ ਲਾ ਲਾ ਕੇ ਥੱਕ ਗਏ ਆ ਤੇ ਮੈਂ ਤਾਂ ਦੋ ਮਹੀਨੇ ਬਾਅਦ ਹੁਣ ਬਿਮਾਰ ਸੀਗਾ, ਹੁਣ ਇਹਦੇ ਵਜ੍ਹਾ ਨਾਲ ਮੈਂ ਬਿਮਾਰ ਹੋ ਕੇ ਉੱਠ ਕੇ ਇੱਧਰ ਆਇਆ ਵਾਂ। ਉਹ ਦੋ ਮਹੀਨੇ ਹੋ ਗਏ ਮੈਂ ਤਾਂ ਦੁਕਾਨ ਤੇ ਨਹੀਂ ਆਇਆ, ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਗੇੜੇ ਗੇੜੇ ਲਾ ਲਾ ਥੱਕ ਗਏ ਆ। ਉਹ ਤੁਸੀਂ ਇਹਦਾ ਮਾਮਲਾ ਤੁਸੀਂ ਇਹ ਸਹੀ ਕਰੋ ਆ ਕੇ ਆ ਬਈ।
ਪਾਣੀ ਉੱਦਾਂ ਹੀ ਆ, ਪਾਣੀ ਉੱਦਾਂ ਹੀ ਆ, ਪਾਣੀ ਉੱਦਾਂ ਹੀ ਆ।
ਪਾਣੀ ਹਜੇ ਫੇਰ ਖੜਾ ਉਦਾਂ ਹੀ ਆ ਜੀ।
ਕੋਈ ਗੱਲ ਨਹੀਂ, ਸ਼ਾਮ ਨੂੰ ਕਰਾਂਗੇ, ਸਵੇਰੇ ਕਰਾਂਗੇ।
ਤੇ ਜਿੱਦਾਂ ਹੁਣ ਮੂਹਰੇ ਬਰਸਾਤਾਂ ਦਾ ਮੌਸਮ ਆ ਰਿਹਾ ਵਾ, ਤੇ ਬਰਸਾਤਾਂ ਦੇ ਮੌਸਮ ਨੂੰ ਦੇਖਦੇ ਹੋਏ ਤੁਸੀਂ ਕੀ ਮਤਲਬ ਨਗਰ ਨਿਗਮ ਦੇ ਕਹਿਣਾ ਚਾਹੁੰਦੇ ਆ?
ਹਾਂਜੀ।
ਸਾਡਾ ਤਾਂ ਹੁਣ ਇਹ
ਮਹਾਰਾਜ, ਸਾਡਾ ਤਾਂ ਇਹੀ ਬੇਨਤੀ ਹੈ ਇਹਨਾਂ ਨੂੰ, ਇਹ ਸਾਡਾ ਮਾਮਲਾ ਹੱਲ ਹੋ ਜਾਵੇ ਬਸ ਆ ਜਿਹੜਾ ਸਾਡਾ।
ਚਾਬੀਆਂ ਦੁਕਾਨ ਦੀਆਂ ਇਹਨਾਂ ਨੂੰ ਦੇ ਆਈਏ।
ਅਸੀਂ ਤਾਂ ਸਾਰੇ ਪਰੇਸ਼ਾਨ ਹੋਏ ਪਏ, ਸਾਰੀ ਗਲੀ ਪਰੇਸ਼ਾਨ ਹੋਈ ਪਈ ਆ।